ਲੈ।
ਵਾਹ ਏ ਵਾਹ, ਕੀ ਬਾਤ ਹੈ, ਕਿੰਨੇ ਸੋਹਣੇ ਯਾਰ।
ਮੈਂ ਸਭ ਤੋਂ ਪਹਿਲਾਂ ਸਾਰਾ ਜ਼ੋਰ ਲੱਗ ਗਿਆ।
ਹੈਂ,
ਜਿੱਥੇ ਜਾਣਾ ਉੱਥੇ ਕੱਪ ਖਰੀਦ ਲੈਣਾ, ਜਿੱਥੇ ਜਾਣਾ ਉੱਥੇ ਕੱਪ ਖਰੀਦ ਲੈਣਾ।
ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈ।
ਕੱਪਾਂ ਨਾਲ ਤੇਰੇ ਲੱਕ ਨਹੀਂ ਹੁੰਦਾ।
ਕਦੇ ਪਾਈਨਾ ਵਿਛੋੜਾ ਰੱਬਾ ਮੇਰਿਆ,
ਮੰਮੀ ਤੂੰ ਨਿਮਤ ਖਿਆਲ ਨਾ ਬਣ, ਗਾਣਾ ਗਾ ਗਾ ਰਹਿੰਦੇ। ਮੰਮੀ ਅੱਡ ਨਾਲ ਸਪੀਕਰ ਚੱਕਤਾ।
ਮੇਰੀ ਮਾਂ ਦਾ ਨੀ ਜੀ ਲੱਗਣਾ।
ਕਿਆ ਬਾਤ ਹੈ, ਸਹੀ ਸੱਚੀ ਗੱਲ ਆ ਤਾਂ ਯਾਰ।
ਗੱਲ ਵੀ ਸਹੀ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਸੋ ਤੁਸੀਂ ਸਾਰੇ ਠੀਕ ਹੋਵੋਗੇ ਤੇ ਘਰ ਪਰਿਵਾਰ ਸਾਰਾ ਠੀਕ ਹੋਊਗਾ। ਵਲੌਗ ਤਾਂ ਲੇਟ ਹੋ ਹੀ ਜਾਈਦਾ ਯਾਰ, ਕੀ ਕਰੀਏ, ਥੋੜਾ ਬਹੁਤਾ ਬਿਜੀ ਹੋ ਜਾਈਦਾ ਵਾ। ਸੋ ਬ- ਰੋਜ਼ ਬਹੁਤ ਕਮੈਂਟ ਆਉਂਦੇ, ਤੁਸੀਂ ਹੋਮ ਟੂਰ ਪਾਓ, ਹੋਮ ਟੂਰ ਪਾਓ। ਤੁਸੀਂ ਦੱਸੋ ਹੋਮ ਟੂਰ ਪਾਉਣਾ ਚਾਹੀਦਾ ਜਾਂ ਨਹੀਂ ਪਾਉਣਾ ਚਾਹੀਦਾ? ਜੇ ਪਾਉਣ ਕਹਿੰਦੇ ਆ ਤੇ ਆਪਾਂ ਪਾ ਦਿੰਨੇ ਆ। ਕਮੈਂਟ ਕਰਕੇ ਜਰੂਰ ਦੱਸੋ ਹੋਮ ਟੂਰ ਪਾਈਏ। ਤੇ ਸੋ ਅੱਜ ਦਾ ਵਲੌਗ ਆਪਣਾ ਇਹ ਆ, ਆਪਾਂ ਜਿਹੜੀ ਅਲਮੀਰਾ ਨਵੀਂ ਲਿਆਂਦੀ ਸੀ, ਸੋ ਤੁਹਾਨੂੰ ਪਤਾ ਘਰ ਦੇ ਨਾਲ ਆਪਾਂ ਅੱਡ ਕਰਤਾ ਵਾ, ਘਰਦਿਆਂ ਨੇ ਕੱਢਤਾ ਆਪ ਨੂੰ ਦੂਜੇ ਕਮਰੇ ਚੋਂ। ਕਹਿੰਦੇ ਚੱਕ ਕੇ ਜੁੱਲੀ ਬਿਸਤਰਾ ਲੈ ਕੇ ਤਿੱਤਰ ਹੋ ਜਾ ਇੱਥੋਂ, ਕੋਈ ਲਿਹਾਜ਼ ਨਹੀਂ, ਬਹੁਤ ਖਲਾਰਾ ਪਾਉਂਦਾ ਕਹਿੰਦੇ, ਬਹੁਤ ਗਾਲ ਵਰਦੀ ਰੋਜ਼ ਹੀ, ਬਹੁਤ ਜ਼ਿਆਦਾ, ਕੀ ਦੱਸੀਏ। ਘਿਓ ਦੀਆਂ ਬਾਕੀ ਮਾਂ ਦੀਆਂ ਗਾਲਾਂ, ਘਿਓ ਦੀਆਂ ਨਾਲਾਂ, ਬਾਕੀ ਉਹੀ ਗੱਲ ਆ, ਤੁਹਾਨੂੰ ਪਤਾ ਹਨਾ, ਘਿਓ ਰੋਜ਼ ਖਾਣਾ ਪੈਂਦਾ, ਕੀ ਕਰੀਏ। ਸੋ ਆਪਾਂ ਆਹ ਅਲਮਾਰੀ ਆਪਣੀ ਪਈ, ਤੁਹਾਨੂੰ ਪਤਾ ਵਿਖਾਈ ਸੀ। ਸੋ ਸਾਰਾ ਆਪਾਂ ਜੁੱਲੀ ਬਿਸਤਰਾ ਟੈਂਟ ਫੋੜੀ ਚੱਕ ਕੇ ਸਭ ਇੱਧਰ ਲੈ ਆਉਣੀ ਆਪਾਂ, ਜੋ ਆਪਣਾ ਜੋ ਰਹਿੰਦ ਖੂੰਹਦ ਹੈਗਾ, ਜੋ ਮੈਂ ਨਾ ਸਾਰਾ ਚੱਕ ਲੈਣਾ ਆਪਾਂ ਤੇ ਅੱਡ ਕਰਤਾ ਟਾਈਮ ਨਾਲ ਹੀ। ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾਗਾ। ਤੇ ਕਮੈਂਟ ਕਰਕੇ ਦੱਸਿਆ ਕਰੋ ਵਲੌਗ ਆਪਣੇ ਕਿੱਥੋਂ ਕਿੱਥੋਂ ਦੇਖਦੇ ਆ, ਮਾਝਾ, ਮਾਲਵਾ, ਦੁਆਬਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੇ ਇੰਗਲੈਂਡ ਇੰਗਲੈਂਡ, ਜਿੱਥੋਂ ਵੇਖਦੇ ਕਮੈਂਟ ਕਰਦਿਆ ਕਰੋ। ਬਾਕੀ ਤੇ ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਹੁੰਦੀ ਆ ਤੇ ਆਪਣੀ ਸਨੈਪਚੈਟ ਵੀ ਐਡ ਕਰੋ। ਸਨੈਪਚੈਟ ਆਪਣੀ ਹੈਗੀ sanoverbal ਬਾਈ, ਜੇ ਸਪੈਲਿੰਗ ਨਹੀਂ ਹੁੰਦਾ ਉਹ ਵੀ ਤੁਹਾਨੂੰ ਦੱਸ ਦੇਣਾ, S A N O V E R B A L ਬਾਈ ਆ। ਤੇ ਸਨੈਪਚੈਟ ਆਪਾਂ ਐਡ ਕਰੋ ਤੇ ਇੰਸਟਾ ਤੇ ਵੀ ਐਡ ਕਰੋ ਤੇ ਲਾਲਾ ਲਾਲਾ ਕਰਾ ਲਿਆ ਕਰੋ। ਬਾਕੀ ਤੇ ਬਾਕੀ ਆਪਾਂ ਥੋੜੀ ਕਰੋਕਰੀ ਘਰੇ ਲਿਆਂਦੀ ਸੀ, ਚੰਡੀਗੜ੍ਹ ਲਿਆਂਦੀ, ਜਿਹੜੀ ਉੱਧਰ ਰਹਿ ਗਈ ਸੀ ਆਪਣੀ, ਤੇ ਸੋ ਥੋੜੀ ਕੁ ਮੋਗਿਓ ਲੈ ਆਂਦੀ ਆ। ਤੇ ਇਹ ਵੀ ਤੁਸੀਂ ਜਰੂਰ ਦੱਸਿਓ ਕਰੋਕਰੀ ਤੁਹਾਨੂੰ ਕਿਵੇਂ ਸੋਹਣੀ ਲੱਗੀ, ਜੇ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ। ਵੈਸੇ ਲੱਗੀ ਤਾਂ ਵਧੀਆ ਲੱਗੂ ਮੇਰੇ ਹਿਸਾਬ ਨਾਲ, ਮੈਨੂੰ ਤਾਂ ਬਹੁਤ ਸੋਹਣੀ ਲੱਗੀ ਕਰੋਕਰੀ ਆਪਣੀ। ਸੋ ਕਰੋ ਇੰਜੋਏ ਵਲੌਗ, ਸਤਿ ਸ਼੍ਰੀ ਅਕਾਲ।
ਲਮਾਰੀ ਨਾਲ ਦੇ ਰੰਗ, ਲਮਾਰੀ ਨਾਲ ਦੇ ਰੰਗ ਲਿਆਂਦਾ।
ਲੈ ਲੈ ਵੇਲਾ ਵੇਲਾ ਕਿਵੇਂ ਲੈ ਲੈ ਤੇ ਸਾਰਾ ਇੰਟੀਰੀਅਰ ਆਪਾਂ ਵਾਈਟ ਕਰਦੇ ਹਾਂ ਰੂਮ ਦਾ। ਹਾਂ, ਇਹ ਸੂਟ ਕਿਹਦਾ ਹੋਣਾ?
ਇਹ ਮੇਰਾ।
ਸੂਟ ਬੜੇ ਕੱਢ ਕੱਢ ਪਾਉਂਦੇ ਕਢਾਈਆਂ ਵਾਲੇ।
ਮੈਂ ਤਾਂ ਅਸੀਂ ਵੀ ਆਏ ਤਾਂ ਇੱਕ ਉੱਥੋਂ ਕਢਵਾ ਲਿਆ ਮਸ਼ੀਨ ਨਾਲ, ਇੱਕ ਇੱਧਰੋਂ ਕੱਢ ਲਿਆ।
ਇੱਕ ਗੁੱਗੂ ਘਰੋਂ ਕਢਾ ਲਿਆ ਮਸ਼ੀਨ ਵਾਲੇ, ਕਿੱਧਰੋਂ। ਕੁਰਸੀਆਂ ਚਿੱਟੀਆਂ ਕਿੱਡੀਆਂ ਸੋਹਣੀਆਂ ਲੱਗਦੀਆਂ, ਮੈਂ ਕਿਹਾ ਸੋਹਣੀਆਂ ਲੱਗਦੀਆਂ। ਤੂੰ ਦੀਂਦੇ ਨੇ ਕੁਰਸੀਆਂ ਕੋਲ ਖੜਾ
ਹੂੰ ਘੈਂਟ ਦੇਖ ਲਿਆ ਮੈਂ।
ਜਾ ਵਿਖਾ ਆਲਾ। ਆਹ ਕਰ ਓਪਨਿੰਗ ਪਹਿਲਾਂ ਤੇ ਇਹ ਕਰੀਏ, ਉਦੋਂ ਇਹ ਵਿੱਚ ਰੱਖੇ ਹੋਏ, ਵੇਖੀਏ ਕੀ ਚੀਜ਼ ਆ। ਵੀ ਸ਼ੀਸ਼ਾ ਕਰਦੇ ਪਰ ਟੁੱਟ ਗਿਆ ਨਾ।
ਤੇ ਤੂੰ ਆਪ ਪਹਿਲਾਂ ਹੀ ਅੰਦਰ ਰੱਖਿਆ ਇਹਨੂੰ।
ਇਹ ਓਪਨ ਕਰ ਪਹਿਲਾਂ ਕੀ ਆ। ਕਰ ਪਟਾਰੀ ਓਪਨ ਫਿਰ, ਉੱਥੇ ਬਹਿ ਕੇ ਕਰ ਓਪਨ ਪਟਾਰੀ।
ਆਹ ਤਾਂ ਚਿੱਟਾ ਚਿੱਟਾ ਸਮਾਨ ਸਾਰਾ ਚੱਕ ਲਿਆ।
ਓਏ ਵਾਈਟ ਵਾਈਟ ਇੰਟੀਰੀਅਰ।
ਉਹ ਕਿਵੇਂ ਪਿਆ ਬਿੱਲੂ?
ਸੁੱਤਾ ਆ, ਉਹਨੇ ਕਿਵੇਂ ਪੈਣਾ, ਉਹ ਨਜ਼ਾਰੇ ਲੈਣ ਆਇਆ।
ਨਹੀਂ ਤਾਂ ਸ਼ੀਸ਼ਾ ਕਿੰਨੇ ਦਾ ਲਿਆਇਆ?
ਸ਼ੀਸ਼ਾ ਵਾ ਲੈ ਆਂਦਾ ਜਿੰਨਾ ਲਿਆਉਣਾ, ਥੱਲੇ ਨਾ ਦੇ ਦੀ ਉਹਨੂੰ ਕਿਤੇ। ਆਹ ਕਰ ਓਪਨ ਯਾਰ, ਵੇਖੀਏ ਕੀ ਚੀਜ਼ ਆ।
ਮੈਂ ਵੀ ਕਰ ਸਕਦੀ ਆ।
ਖਰੀਦ ਲਿਆਇਆ।
ਲੈ ਰੁਮਾਲ ਮੇਰਾ ਵਿੱਚ, ਮੈਂ ਰੁਮਾਲ ਲੱਭੀ ਆ, ਖਰੀਦਦਾ ਉਹਨਾਂ ਪਹਿਲਾਂ ਦਾ ਇਹ ਤਾਂ ਚੰਡੀਗੜ੍ਹ ਨਹੀਂ ਗਿਆ ਜਿੱਦਣ, ਉਹ ਸ਼ਰਨ ਦੇ ਘਰੇ ਰਹਿ ਗਿਆ ਸਮਾਨ।
ਧਿਆਨ ਓਪਨ ਕਰ ਮੰਗੇ, ਕਿਤੇ ਤਿੜਕ ਨਾ ਜਾਵੇ। ਸੋਹਣੀ ਨਹੀਂ ਸਮਾਨ ਕੱਚ ਦਾ।
ਸਨੋਵਰ ਦਾ ਦਿਲ ਟੁੱਟ ਜਾਣਾ ਜੇ ਇਹ
ਦਿਲ ਟੁੱਟ ਜਾਣਾ ਵਾਕਈ। ਲੋਕਾਂ ਦੇ ਦਿਲ ਕੁੜੀਆਂ ਤੋੜਦੀਆਂ, ਸਾਡਾ ਦਿਲ ਐ ਟੁੱਟ ਜਾਣਾ ਜੇ ਸਾਡਾ ਸਮਾਨ ਟੁੱਟ ਗਿਆ।
ਮੇਰਾ ਦੋ ਦਿਲ ਸੰਦੀਪ ਨੇ ਤੋੜ ਦੇਣਾ ਫੜ ਕੇ।
ਸੰਦੀਪ ਨੇ ਸਹੀ ਗੱਲ ਆ। ਮੰਗਾ ਤੂੰ ਮਹੀਨਾ ਲਾ ਦੇਣਾ ਮੈਨੂੰ ਲੱਗਦਾ ਕਰਨ ਤੇ ਹੀ।
ਤੋੜਿਆ ਤਾਂ ਨਹੀਂ ਅੱਗੇ?
ਆ ਤੂੰ ਫੜ ਮੰਮੀ ਯਾਰ, ਤੂੰ ਕਰ ਫੜ।
ਅੱਗੇ ਤਾਂ ਨਹੀਂ ਤੋੜਿਆ?
ਮੈਂ ਭਰਾਵਾ ਸੇਫਟੀ ਨਾਲ ਚੱਲਦਾ।
ਅੱਗੇ ਤਾਂ ਨਹੀਂ ਤੋੜਿਆ?
ਇੰਨੀ ਵੀ ਸੇਫਟੀ ਕਾਹਦੀ ਕਰਨੀ ਆ? ਉਹ ਐਡਾ ਝੋਲਾ ਦਿੱਤਾ ਸਮਾਨ ਵਿੱਚ ਥੋੜਾ ਕੀ।
ਲਫਾਫੇ ਏਡੇ ਦੇ ਦਿੰਦੇ।
ਉਹਦਾ ਫੜਾ ਲੈ, ਮੈਂ ਤਾਂ ਪਤਾ ਕਰ ਲਿਆ, ਹੁਣ ਤਾਂ ਮੈਂ ਰੋ ਲਿਆ।
ਜੇ ਕੱਪ ਟੁੱਟ ਗਿਆ ਤੇ ਤੇਰੇ ਕੋਲ ਲੈ ਲੈਣੇ ਆ।
ਲੈ
ਲੈ,
ਵਾਹ ਜੀ ਵਾਹ, ਕੀ ਬਾਤ ਹੈ, ਕਿੰਨੇ ਸੋਹਣੇ ਯਾਰ।
ਮੈਂ ਸਭ ਤੋਂ ਪਹਿਲਾਂ ਸਾਰਾ ਜ਼ੋਰ ਲੱਗ ਗਿਆ।
ਲੈ, ਉਹ ਆ ਕੱਪ ਖੋਲਿਆ, ਇੱਧਰ ਦੇਖੋ ਤੁਸੀਂ।
So sweet of you cup. ਕਿਆ ਆ, ਬੱਲੇ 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 ਬੱਲੇ, ਆਏ ਹਾਏ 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 ਹਾਏ,
ਮੰਮੀ, ਲੈ ਚਾਹ ਹੁਣ ਬਣਾ ਕੇ।
ਓ ਬੋਏ, ਓਕੇ।
ਕਿਆ ਬਾਤ ਹੈ।
ਤੇ ਚਾਹ ਵੀ ਮੰਗ ਸੰਦੀਪ ਬਣਾ ਲਿਆ।
ਮਾਤਾ, ਬਾਬਾ ਦਿਨ ਹੋ ਗਏ ਤੇਰੇ ਹੱਥ ਦੀ ਚਾਹ ਨਹੀਂ ਪੀਤੀ।
ਕਰ ਚੈੱਕ ਕੱਪ
ਚੱਲ ਮੈਂ ਚਾਹ
ਤੇ ਕੱਪ ਹੀ ਖਰੀਦਣ ਲਿਆ ਜਾ ਕੇ ਕੱਪ ਹੀ।
ਹੈ,
ਬਹੁਤ ਬਲ
ਜਿੱਥੇ ਜਾਣਾ ਉੱਥੇ ਕੱਪ ਖਰੀਦ ਲੈਣਾ, ਜਿੱਥੇ
ਮੈਂ
ਬਲ
ਜਾਣਾ ਉੱਥੇ ਕੱਪ
ਨਹੀਂ ਬਣਾਉਣੀ।
ਬਹੁਤ ਦਿਨ ਹੋ ਗਏ
ਖਰੀਦ ਲੈਣਾ।
ਮੈਂ ਮੈਂ ਕਿਉਂਕਿ ਮਸਾਂ ਬੈਠੀ ਆ।
ਮਾਤਾ ਤੇਰੇ ਹੱਥ ਦੀ ਚਾਹ ਨਹੀਂ ਪੀਤੀ। ਉਤਰਿਆ ਪਿਆ ਚਾਹ ਪਿਆ, ਪੰਜ ਮਿੰਟ ਲੱਗਣੇ, ਚਾਹ ਪਿਆ ਦੇ।
ਕਿੰਨੇ ਸੋਹਣੇ ਆ ਯਾਰ, ਅੰਟੀਕ ਜੇ
ਵੇਖ ਲਾ, ਮੈਂ ਚਾਹ ਪੀਣੀ ਆ ਸਪੈਸ਼ਲ, ਮੈਂ ਉਤਰਨ
ਬੀਬੀ ਬੀਬੀ ਬਣਾਉਂਗੀ।
ਨਹੀਂ,
ਉਤਰਨਾ ਨਹੀਂ ਸੀਗਾ।
ਹੈ।
ਜਿੱਥੇ ਜਾਣਾ ਉੱਥੇ ਕੱਪ ਖਰੀਦ ਲੈਣਾ, ਜਿੱਥੇ ਜਾਣਾ ਉੱਥੇ ਕੱਪ ਖਰੀਦ ਲੈਣਾ।
ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈ।
ਕੱਪਾਂ ਨਾਲ ਤੇਰਾ ਰੱਜ ਨਹੀਂ ਆਉਂਦਾ, ਕੱਪਾਂ ਨਾਲ ਰੱਜ ਨਹੀਂ ਆਉਂਦਾ ਤੈਨੂੰ।
ਟਿਕਟ ਤੂੰ ਟਿਕਟਾਂ ਦੀ ਥਾਂ ਤੇ ਜਾਂਦਾ ਹੀ ਨਹੀਂ, ਤੂੰ ਜਾਂਦਾ ਹੀ ਗੱਡੀ ਤੇ ਆ।
ਕਿੱਡੇ ਸੋਹਣੇ ਯਾਰ ਕੱਪ, ਕਿਆ ਬਾਤ ਹੈ।
ਹਾਂ ਬਈ, ਇੱਥੇ ਵੀ ਕੱਪੀ ਲੱਗਦਾ।
ਕੱਪ ਹੀ ਹੋਣਾ ਇਹ 'ਚ, ਹੋਰ ਕੀ ਹੋਣਾ ਵਾ?
ਮੇਰਾ ਆਈਡੀਆ ਹੀ ਵੇਲਾ ਦੋ ਲੱਗਾ ਜ਼ੋਰ ਲਾਉਣ ਕਿੱਲੀ ਜਾਂਦਾ ਸੀ।
ਦੋ ਤੇ ਦੋ ਚਾਰ, ਪੰਜ ਕੱਪ ਹੀ ਆ।
ਛੇ ਦੋ ਇਹਦੇ ਚ।
ਬੱਲੇ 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 ਬੱਲੇ। ਸਹੀ ਦੱਸੋ ਕਮੈਂਟ ਕਰਕੇ ਕਿਵੇਂ ਲੱਗਾ। ਲਓ ਜੀ, ਪਹਿਲਾ ਉਦਘਾਟਨ ਕਰਾਉਣ ਲੱਗਿਆ ਮੰਗੇ ਤੋਂ ਕੱਪਾਂ ਦਾ। ਮੰਗੇ ਲਾ ਜੀ ਵਾਹ, ਕਿਆ ਬਾਤ ਹੈ। ਮੰਗਾ ਫੋਨ ਫੋਨ ਨੂੰ ਹੱਥ ਨਹੀਂ ਲਾਉਣਾ
ਹੁਣ ਬੜੇ ਤਗੜੇ ਰੱਖੀ ਦੇ ਆਪਾਂ, ਨਿੱਕੀ ਮੋਟੀ ਗੱਲ ਨਹੀਂ।
ਮੰਗੇ, ਫੋਨ ਨਾ ਨਾ ਫੋਨ ਨੂੰ ਹੱਥ ਧੋਤੇ, ਫੋਨ ਨੂੰ ਹੱਥ ਉਹ ਕਾਲਾ ਹੀ ਕਰਤਾ।
ਮਾਂ ਤੇ
ਹਾਏ ਓਏ,
ਬਸ ਕਰਿਆ ਕਰ ਯਾਰ, ਤੇਰਾ ਫੋਨ ਆ।
ਕਿਆ ਬਾਤ। ਚੈੱਕ ਕਰੋ ਕੱਪ ਸਾਡੇ ਕਿੱਡੇ ਸੋਹਣੇ ਐ ਜੋ ਰੱਖ ਕੇ ਸਵੇਰੇ ਗੁੱਡ ਮਾਰਨਿੰਗ ਜਦੋਂ ਰਿਸ਼ਤੇਦਾਰ ਆਇਆ ਕਰਨਗੇ ਕੋਈ ਰਿਸ਼ਤੇਦਾਰ
ਗੁੱਡ ਮਾਰਨਿੰਗ ਦੇ ਟਾਈਮ ਤੇ ਉੱਠੇਗਾ ਤੇ ਗੁੱਡ ਮਾਰਨਿੰਗ ਹੋਊਗੀ ਜਦੋਂ ਆਪਣਾ ਬਾਰਾਂ ਵਜੇ ਤੋਂ ਬਾਅਦ ਗੁੱਡ ਮਾਰਨਿੰਗ ਤੇ ਆਉਂਦਾ।
ਹੈ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ, ਐਸਾ ਕੋਈ ਗੁੱਡ ਮਾਰਨਿੰਗ ਦਾ ਥੋੜਾ ਟਾਈਮ ਹੁੰਦਾ।
ਚਾਹ ਬੜੀ ਸਵਾਦ ਆ,
ਯਾਰ ਮੈਂ ਜਦੋਂ ਮਰਜੀ ਉੱਠਾ, ਫਰੈਸ਼ ਫਰੈਸ਼ ਰਹੀਦਾ। ਮਿੱਠਾ ਬਹੁਤ ਪਾਇਆ ਭੈਣ ਜੀ ਤੁਸੀਂ ਚਾਹ ਚ,
ਚਾਹ ਬਹੁਤ ਸਵਾਦ ਆ ਦਾਦੀ। ਐਨੀ ਚਿ ਦੁੱਧ ਪਾਦਾ ਚਿੱਟੀ ਚਿੱਟੀ ਬਣੀ।
ਨਿਰੇ ਦੁੱਧ ਪਾ ਲਾ ਤੁਸੀਂ ਭੈਣ ਜੀ ਚਾਹ ਚ ਯਾਰ।
ਰਾਵਣ ਚਾਹ ਨਹੀਂ ਨਾ ਜਾਂਦੇ ਚੱਲ ਚੱਲ ਪ੍ਰਾਹੁਣਾ ਆਏ ਨੂੰ
ਮੈਂ ਚਾਦਰ ਕੱਢਦੀ, ਗਾਣਾ ਕਿਵੇਂ ਸੀ?
ਗਾਣਾ ਲਾ ਦੇ ਮੇਰੇ ਜਿਹੜੇ।
ਗਾਣਾ ਸੰਦੀਪ ਗਾਊਗਾ।
ਬੂਰ ਪਿਆ ਅੰਬੀਆਂ।
ਉੱਚੀ ਆਵਾਜ਼ ਕਰਦੇ, ਮੈਂ ਤਾਂ ਸੁਣਿਆ ਹੀ ਨਹੀਂ।
ਅੱਛਾ, ਹਾਈ ਬੂਰ ਪਿਆ ਅੰਬੀਆਂ ਨੂੰ ਮਾਏ ਦੇ ਵਿੱਚ ਬਾਗੀ। ਭੁੱਲ ਗਿਆ,
ਵਿੱਚ ਬਾਗਾਂ ਮੋਰ ਪਾਉਂਦੇ ਪੈਲ ਨੀ ਮਾਏ।
ਤੈਨੂੰ ਪਤਾ ਹੀ ਆਪੇ ਰੋਕਤਾ ਮੈਨੂੰ ਵੀ ਮੈਂ ਗਾਊਂਗਾ।
ਕਿਤੇ ਮਾਂ ਤੇ ਵੀ ਗਾਣਾ ਲਾ ਦੇ।
ਮਾਂ ਦੇ ਗਾਣਾ ਗਾਇਆ ਕਰ ਓਏ।
ਆਵੇ ਮੈਂ ਸੂਟ ਕੱਢਣ ਡਈ ਆ।
ਮੈਂ ਸੁਣਾ ਦਿੰਦਾ ਮਾਤਾ ਦੀ, ਮਾਤਾ ਦੀ।
ਚੱਲ ਸੁਣਾ,
ਮਾਂ ਤੇ ਕੱਢ, ਮੈਂ ਸੂਟ ਕੱਢਦੀ ਉਹਦੇ ਤੇ।
ਹਾਂ,
ਚੱਲ
ਸੂਟ ਕਰਦੀ ਦੇਣੀ ਅਸੀਂ ਹੋਰ ਸੁਣਾਉਣੇ ਜਿਹੜੀਆਂ ਤੁਹਾਡੀਆਂ ਫੀਲਿੰਗਾਂ ਵਾ।
ਚੱਲ।
ਹਾਏ ਕਦੇ ਹੋ ਗਿਆ ਜੇ ਓਲੇ ਉਹਦੀ ਅੱਖ ਤੋਂ, ਹਾਏ ਉਹਨੇ ਰੋ ਰੋ ਕੇ ਮੈਨੂੰ ਲੱਭਣਾ ਏ। ਹੋ ਕਦੇ ਪਾਈਂ ਨਾ ਵਿਛੋੜਾ ਰੱਬਾ ਮੇਰਿਆ, ਹਾਏ ਮੇਰੀ ਮਾਂ ਦਾ ਨੀ ਜੀ ਲੱਗਣਾ,
ਮਾਂ ਦਾ ਨੀ ਦਿਲ ਲੱਗਣਾ। ਵਾਹ ਜੀ ਵਾਹ, ਕੀ ਬਾਤ ਹੈ।
ਹਾਏ ਕਦੇ ਪਾਈ ਨਾ ਵਿਛੋੜਾ ਰੱਬਾ ਮੇਰਿਆ,
ਮੰਮੀ ਤੂੰ ਨਿਮਤ ਖਿਆਲ ਨਾ ਬਣ, ਗਾਣਾ ਗਾ ਗਾ ਰਹਿੰਦੇ। ਮੰਮੀ ਅੱਡ ਨਾਲ ਸਪੀਕਰ ਚੱਕਤਾ।
ਮੇਰੀ ਮਾਂ ਦਾ ਨੀ ਜੀ ਲੱਗਣਾ।
ਕੀ ਬਾਤ ਹੈ, ਸਹੀ ਸੱਚੀ ਗੱਲ ਆ ਤਾਂ ਯਾਰ, ਕੀ ਬਾਤ ਹੈ।
ਗੱਲ ਵੀ ਸਹੀ ਆ।
ਬਾਕੀ
ਗਾਲਾਂ ਗੂਲਾਂ ਕੱਢ ਕੇ ਫੇਰ ਵੀ ਕਹਿੰਦੇ ਕਿੱਥੇ ਮਰਿਆ।
ਚਲੋ ਬਈ, ਸਤਿ ਸ੍ਰੀ ਅਕਾਲ, ਜੁੜੇ ਰਹੋ ਵਲੌਗ ਦੇ ਨਾਲ। ਵਲੌਗ ਸਾਡਾ ਇਹ ਆ, ਅਸੀਂ ਬਸ ਸ਼ਰਟ ਪ੍ਰੈਸ ਕਰਨੇ ਦੇ ਆਂਦੀਆਂ ਵਾ ਤੇ ਆਣ ਕੇ ਟਿਕਾਵਾਂਗੇ, ਹੈਂਗਰ ਲੈ ਆਂਦੇ ਆ ਤੇ ਇੱਕ ਵੈਂਟੀ ਕਹਿਣ ਦੀ ਬਹਾਨੀ ਵੈਂਟੀ ਲਾ ਦੇਣੀ ਆਪਾਂ, ਮਿਰਰ ਲਾ ਦੇਣਾ ਤੇ ਓਕੇ ਰੂਮ ਕਰਾ ਦੇਣਾ ਆਪਾਂ। ਰੂਮ ਬੈੱਡ ਆਪਣੇ ਦੱਸੀ ਕਿੱਡੇ ਸੋਹਣੇ,
ਅਲਮਾਰੀਆਂ ਫਿਰ ਕਿਹੜੇ ਅਲਮਾਰੀ
ਹੁਣ ਆਪਾਂ ਇੱਕ ਅਲਮਾਰੀ 'ਚ ਖਲਾਰਾ ਪਾਉਣਾ ਤੇ ਦੂਜੀ ਅਲਮਾਰੀ 'ਚ ਸਾਂਭਣਾ। ਉਹ ਫੇਰ ਕੌਣ ਪਾ ਗਿਆ?
ਅਲਮਾਰੀ ਵਿਖਾ
ਇੱਕ ਦੋ ਜਾਮ ਖਾਈ ਜਾਂਦੇ, ਪਤਾ ਨੀ ਕਿਹੜੇ।
ਉਹ ਨਹੀਂ ਕਿਹੜੇ ਆ। ਹਾਂ ਲਓ ਜੀ,
ਉਹ ਓਏ ਮਾਹੌਲ ਹੀ ਚੇਂਜ ਕੀਤਾ ਹੋਇਆ ਬਾਹਰ।
ਮਾਹੌਲ ਪੂਰਾ ਵੇਵੀ ਕਰਦੇ ਕੋਈ ਨਾ। ਤੇ ਲਓ ਵੀ ਮਿੱਤਰੋ, ਸ਼ਰਟਸ ਆਪਾਂ ਪ੍ਰੈਸ ਕਰਾ ਲਿਆਂਦੀਆਂ। ਸੋ ਹੁਣ ਆਪਾਂ ਇਹਦੇ ਵਿੱਚ ਐਂ ਟੰਗ ਦੇਣੀਆਂ, ਜਦੋਂ ਕੱਢ ਕੇ ਪਾ ਲਿਆ ਕਰਨੀ, ਫਿਰ ਪ੍ਰੈਸ ਕਰਕੇ ਟੰਗ ਦਿਆ ਕਰਨੀ ਆਪਾਂ। ਇੱਕ ਦੀ ਆਪਾਂ ਸ਼ਹਿਰੋਂ ਕਰਾ ਲਈਆਂ, ਵੱਟ ਚੰਗੀ ਤਰ੍ਹਾਂ ਕੱਢਤੇ ਆ ਸਾਰੇ ਉੱਥੇ ਹੀ। ਤੇ ਹੁਣ ਆਪਾਂ ਟੰਗ ਦੇਣੀ, ਅਲਮਾਰੀ ਆਪਣੀ ਓਕੇ ਹੋ ਗਈ ਆ, ਸਮਾਨ ਅੱਜ ਆਪਾਂ ਸਾਰਾ। ਤੇ ਲਓ ਵੀ ਮਿੱਤਰੋ, ਕਹਿੰਦੇ ਸੈਟਿੰਗ ਸਾਰੀ ਕਰਤੀ ਆ। ਇਹ ਆਪਣਾ ਸਾਰਾ ਸਮਾਨ ਹੈ ਜਿਹੜਾ ਇੱਥੇ ਰੱਖਤਾ ਇੱਕ ਦੀ, ਇਹ ਆਪਾਂ ਇੱਥੇ ਭੰਨ ਦਿੱਤਾ ਹੋਇਆ ਡਰੈਸਿੰਗ ਟੇਬਲ ਜਿਹੜਾ ਹੁੰਦਾ ਵਾ, ਉਹ ਆਪਾਂ ਇੱਥੇ ਰੱਖਾਂਗੇ, ਇੱਥੇ ਸ਼ੀਸ਼ਾ ਲਵਾਵਾਂਗੇ ਆਪਾਂ। ਸੋ ਇਹ ਸਮਾਨ ਆਪਾਂ ਚੱਕ ਉੱਧਰ, ਜੀਨਾਂ ਜਿਹੜੇ ਵਧੀਆ ਵਧੀਆ ਕੱਪੜੇ ਆਪਾਂ ਮੇਨ ਜਿਹੜੇ ਪਾਉਣੇ ਇੱਥੇ ਰੱਖ ਲਏ ਆ। ਆਹ ਸ਼ਰਟਾਂ ਜਿਹੜੀਆਂ ਆਪਾਂ ਕਦੇ ਕਦੇ ਪਾਉਣੀਆਂ ਆਹ ਰੈਗੂਲਰ ਜਿਹੜੀਆਂ ਜ਼ਿਆਦੀਆਂ ਪਾਉਣੀਆਂ ਹੁੰਦੀਆਂ ਆਪਾਂ ਇੱਥੇ ਟੰਗਤੀਆਂ। ਜਿਹੜੇ ਬਾਕੀ ਵਧੇ ਘਟੇ ਕੱਪੜੇ ਆ ਉਹ ਆਪਾਂ ਉੱਪਰ ਬੈਗਾਂ 'ਚ ਭਰ ਕੇ ਰੱਖਤੇ ਆ। ਸੋ ਉਹਨਾਂ ਦਾ ਕੰਮ ਨਹੀਂ, ਬੈਗ ਵਾਧੂ ਪਏ ਸੀ ਆਪਣੇ ਕੋਲ ਜਿਹੜੇ ਵਧੇ ਘਟੇ।
ਕੀ ਹੋ ਗਿਆ? ਪਹਿਲਾਂ ਦੱਸ ਸੈਟਿੰਗ ਸੈਟਿੰਗ ਕੀ ਕਿਹੜੀ ਜਿਹੜੀ ਅੱਜ ਆਪਾਂ ਹੀ ਸੈਟਿੰਗ ਲਾ।
ਮੈਂ ਕਿਹਾ ਸੈਟਿੰਗ ਬਾਹਲੀ ਹੋ ਗਈ ਸੀ। ਜੇ ਟਰਬਾਂ 'ਚ ਜਿਹੜੀ ਮੇਨ ਚੀਜ਼ ਰਹਿ ਗਈ, turban collection is very nice. ਪੱਗਾਂ ਦੇ ਰੰਗ ਹੋਰ ਜਾਣ ਬੀਬੀ, ਪੱਗਾਂ ਹੋਰ ਲੈ ਕੇ ਆਉਣ ਵਾਲੀਆਂ ਹੋ ਗਈਆਂ।
ਹਾਂ, ਹੁਣ ਨਹੀਂ
ਹਾਂ, ਲੈ ਆਈ।
ਨਹੀਂ ਨਹੀਂ
ਕੋਈ ਲੈ- ਰੰਗ ਰਹਿ ਤਾਂ ਗਿਆ ਨਾ।
ਅੱਗੇ ਘੱਟ ਵਾ, ਸਾਰੀ ਦੁਕਾਨ ਖਰੀਦ ਲਿਆ ਅੱਗੇ।
ਬੀਬੀ, ਇਹ ਪੱਗਾਂ ਬਹੁਤ ਥੋੜੀਆਂ, ਰੰਗ ਪਤਾ ਲੋਕੀ ਕਹਿੰਦੇ ਤਿੰਨ ਰੰਗ ਹੀ ਆ, ਤੇ ਰੰਗ ਦਾ ਕਿੰਨੇ ਆ ਨਾ,
ਹੂੰ।
ਰੰਗ ਤੇਰੇ ਕੋਲ ਤਾਂ ਬਹੁਤ ਰੰਗ ਹੈ। ਕਿਹੜਾ ਰੰਗ ਹੈ ਜਿਹੜਾ ਵਿੱਚ ਨਹੀਂ ਹੈਗਾ?
ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ ਹੈ।
ਇਹ ਮਾ ਇਹ ਰੰਗ ਕਿਹਾ ਉਹਨੇ, ਇਹ ਰੰਗ ਕਿਹਾ ਉਹਨੇ, ਆ ਪੱਗਾਂ ਦੇ ਰੰਗ ਨਹੀਂ ਕਿਹਾ।
ਤੇ ਲਓ ਸੈਟਿੰਗ ਸਾਰੀ ਕਰਤੀ ਆ ਆਪਣੀਆਂ। ਘਰੇ ਪਾਉਣ ਵਾਲੇ ਹੋ ਗਏ, ਲੋਰਾਂ ਟੀ-ਸ਼ਰਟਾਂ ਹੋ ਗਈਆਂ ਘਰੇ ਪਾਉਣ ਵਾਲੀਆਂ, ਇਹ ਵੀ ਘਰੇ ਪਾਉਣ ਵਾਲੀਆਂ ਹੋ ਗਈਆਂ, ਉਹ ਵੀ ਘਰੇ ਪਾਉਣ ਵਾਲੀਆਂ ਹੋ ਗਈਆਂ।
ਪਰਨੇ ਕੱਢ ਨਹੀਂ ਹਟ ਇਹਦੇ।
ਇਹ ਆਪਣੇ ਫਾਰਮਲ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਹੈ ਨਹੀਂਗਾ।
ਇਹ ਸਾਰੀਆਂ ਪੱਗਾਂ ਤੋੜ ਤੋੜ ਸੁੱਟਣੀਆਂ।
ਸੋ ਥੱਲੇ ਆਪਾਂ ਸ਼ੂ ਜਿਹੜੇ ਮੇਨ ਮੇਨ ਸਾਰੇ ਜਿਹੜੇ ਪਾਉਣੇ ਆਪਾਂ ਉਹ ਥੱਲੇ ਰੱਖ ਲਏ ਆ, ਮੇਨ ਮੇਨ ਸ਼ੂ ਜਿਹੜੇ। ਬਾਕੀ ਵਧੀਆ ਘੜੀਆਂ ਜਿਹੜੀਆਂ ਆਪਾਂ ਘੜੀਆਂ ਘੁੜੀਆਂ ਇੱਧਰ ਰੱਖਤੀਆਂ। ਸੋ ਪੂਰੀ ਮੈਂ ਓਕੇ ਰਿਪੋਰਟ ਕਰਾਤੀ ਆ।
ਘੜੀਆਂ ਤਾਂ ਹੋਈਆਂ ਤਾਂ ਕੁੜੀਆਂ ਕੀ ਹੋਇਆ?
ਹੈ
ਘੜੀਆਂ ਤਾਂ ਹੋਈਆਂ ਕੁੜੀਆਂ।
ਉਹ ਥੱਲੇ ਰੱਖ ਦੇ, ਉਹ ਤਾਂ ਥੱਲੇ
ਘੜੀਆਂ ਰੱਖਤੀਆਂ, ਕੁੜੀ ਤਾਂ ਹੈਗੀ ਨਹੀਂ ਰੱਖਣ ਵਾਲੀ, ਜਿਹੜੀ ਰੱਖਾਂਗੇ ਕੁੜੀ ਜਦੋਂ ਆ ਗਈ ਉਦੋਂ ਰੱਖ ਲਾਂਗੇ ਕੁੜੀ ਵੀ।
ਕੁੜੀਆਂ ਨਹੀਂ ਗਿਆ, ਘੜੀਆਂ ਕੁੜੀਆਂ ਕੁੜੀਆਂ ਗਿਆ।
ਕਾਲਾ ਤੇ ਕਾਲੇ ਪਰਨੇ, ਨੀਲੇ ਪਰਨੇ ਆ।
ਪੱਗ ਬੰਨ ਕੇ ਰੱਖਿਆ ਕਰ ਤੂੰ ਜੱਚਦਾ ਏ ਬਾਲਾ। ਲਓ ਜੀ, ਉਹ ਚ ਸਮਾਨ ਆਪਾਂ ਦੂਜਾ ਸਾਰਾ ਰੱਖਤਾ ਜਿਹੜਾ ਆਪਾਂ ਨੂੰ ਨਹੀਂ ਚਾਹੀਦਾਗਾ, ਜੇ ਲੋੜ ਹੋਈ ਉਦੋਂ ਆਪਾਂ ਕੱਢ ਲਾਂਗੇ। ਸੋ ਸੈਟਿੰਗ ਹੋ ਗਈ ਓਕੇ,
ਖਾਲੀ ਆ ਲਫਾਫੇ ਕੋ ਭਰੇ ਆ?
ਨੂਰ, ਮੈਨੂੰ ਤਾਂ ਇਸ ਹਿਸਾਬ ਨਾਲ ਲੱਗਦਾ ਤੇਰੀਆਂ ਪੱਗਾਂ ਵੀ ਨਹੀਂ ਪੂਰੀਆਂ ਆਉਣਗੀਆਂ
ਭਰੇ ਆ।
ਉਹ ਮਹਾਰਾਜ ਵਾਹਿਗੁਰੂ ਵਾਹਿਗੁਰੂ
ਹੈ।
ਹੈਂ?
ਵਾਹਿਗੁਰੂ। ਮਹਾਰਾਜ ਸਾਰੀ ਦਿਨ ਦੁਕਾਨਾਂ ਤਾਂ ਜੋ ਦੁਕਾਨਾਂ ਸਭ ਖਰੀਦ ਕੇ ਤੂੰ ਹੀ ਲੈ ਜਾਂਦੀਆਂ ਆਪਦੀ ਅਲਮਾਰੀ ਚ।
ਹੋਰ ਕਰਨਾ ਕੀ ਆ?
ਕਿਸੇ ਹੋਰ ਨੂੰ ਵੀ ਮੌਕਾ ਦੇ ਦੇ। ਅਜੇ ਕਿਉਂ ਜਿਹੜੇ ਅਜੇ ਕੁੜਤੇ ਪਜਾਮੇ ਪਤਾ ਨਹੀਂ ਪੰਜ ਕੇ ਛੇ ਸੱਤ
ਹੋਰ ਮੂੰਹ ਮੌਕਾ।
ਇਹ ਪੇਟੀ ਇੱਕ ਭਰੀ ਪਈ ਆ।
ਉੱਥੇ ਦਿੱਤੇ।
ਉਹ ਪੇਟੀ ਬਸ ਉਹਦਾ ਭਰੀ ਰਹਿਣ ਦੀ, ਉਹ ਨਹੀਂ ਕੱਢਣੇ ਆ ਉਹ ਚੋਂ।
ਹਾਂ।
ਲਓ ਮਿੱਤਰੋ, ਓਕੇ ਹੋ ਗਈ ਸੈਟਿੰਗ ਤੇ ਸਤਿ ਸ੍ਰੀ ਅਕਾਲ ਆ।
ਸਾਰੇ
ਅੱਗੇ ਤਾਂ ਮਾੜਾ ਮੋਟਾ ਪਤਾ ਲੱਗ ਜਾਂਦਾ ਨਾ ਕੀ ਲਿਆਂਦਾ ਮੈਨੂੰ ਅਲਮਾਰੀ ਉਧਰ, ਹੁਣ ਤਾਂ ਮੈਨੂੰ ਇਹ ਵੀ ਨਹੀਂ ਪਤਾ ਲੱਗਿਆ ਕਰਨਾ ਵੀ ਮੈਂ ਲਿਆਂਦਾ ਕੀ ਆ।
ਚੱਲ ਚੁੱਪ ਕਰਕੇ ਅਲਮਾਰੀ ਚ ਆਪਦੀ ਚ ਰੱਖ ਤਾਂ ਲਿਆ ਕਰੂਗਾ।
ਹੋਰ ਏਦਾਂ ਹੀ ਆ ਹੁਣ।
ਇਹਨਾਂ ਲੋਕ ਲਾ ਦਿਆ ਕਰਨਾ। ਆ ਮੈਨੂੰ ਪਤਾ ਹੀ ਨਹੀਂ, ਮੈਂ ਕੱਲ ਭੋਗ ਤੋਂ ਮੋਗੇ ਗਈ ਰਾਣੇ ਹੁਣਾਂ ਨਾਲ ਤੇ ਆਉਂਦਿਆਂ ਨੂੰ ਕਈ ਮਟੀਰੀਅਲ ਆਏ ਪਏ।
ਡੀਟੌਕਸ ਵਾਟਰ ਕਿੰਨਾ ਉੱਚ ਨਹੀਂ ਪੀਣਾ ਚਾਹੀਦਾ ਪਲਾਸਟਿਕ ਤੇ। ਉਹ ਸ਼ੀਸ਼ਾ ਪਿਆ ਵਾ ਪਰਾਂ ਲਵਾਉਣਾ ਤੇ ਉੱਥੇ ਆਪਾਂ ਡਰੈਸਿੰਗ ਟੇਬਲ ਕੀ ਕਹਿੰਦੇ ਹੁੰਦੇ ਉਹਨੂੰ, ਉਹ ਬਣਾ ਕੇ ਲਿਆਉਣਾ ਵਾ।
ਡਰੈਸਿੰਗ ਟੇਬਲ ਹੀ ਹੋਣੀ।
ਜਿਹੜਾ ਅੱਜ ਚ ਆਪਾਂ ਸਾਰੀਆਂ ਬਾਜੋਂ ਆਪਣੀਆਂ ਸੌਕਸ ਸੁਕਸ ਹੋ ਗਈਆਂ, ਰੁਮਾਲ ਹੋ ਗਏ, ਸਾਰੇ ਚੱਕ ਕੇ ਇੱਥੇ ਰੱਖ ਦੇਣੇ। ਇਹ ਜਿਹਾ ਜਿੰਨਾ ਤਾਮਾ ਜਾਮਾ ਆਪਣਾ ਇਹ ਚੱਕ ਕੇ ਆਪਾਂ ਉੱਥੇ ਰੱਖ ਦਾਂਗੇ। ਓਕੇ ਨਾ ਗਾਇਸ? ਸੋ ਗਾਇਸ ਆਪਾਂ ਉਹ ਨਾ ਵਲੌਗਾਂ ਕਰਾਂਗੇ ਨਾ ਗਾਇਸ। ਸੋ ਹਮ ਗਾਇਸ ਅਲਮਾਰੀ ਸੈੱਟ ਕਰ ਰਹੇ ਹਾਂ, ਅਲਮੀਰਾ।
ਕਮਰਾ ਨਿੱਕਾ ਵਾ, ਸਨੋਵਰ ਲੈ ਕੇ ਆ ਜਾਵੇ ਠੀਕ ਆ।
ਤੇ ਜਿਹੜਾ ਆਹ ਬੈੱਡ ਆ, ਇਹ ਬੈੱਡ ਆਪਾਂ ਦੇ ਦੇਣਾ। ਆਪਾਂ ਜਮਾਂ ਵਾਈਟ ਇੰਟੀਰੀਅਰ ਵਾਲਾ ਬੈੱਡ ਬਣਾ ਦਿੱਤਾ, ਉੱਥੇ ਬੈੱਡ ਲਾ ਦੇਣਾ। ਜਿਹੜਾ ਉਹ ਤਾਮਾ ਜਾਮਾ ਸਾਰਾ ਚੱਕ ਕੇ ਉਹ ਆਹ ਕੰਧ ਤੇ ਆ ਜਾਣਾ, ਜਿਹੜੇ ਪਰਦੇ ਆ ਖਿੱਚਣ ਵਾਲੇ ਲੱਗ ਜਾਣੇ। ਸੋ ਸਾਰਾ ਸੈਟਿੰਗ ਕਰ ਦੇਣੀ ਆਪਾਂ।
ਸਾਰੀਆਂ ਦੁਕਾਨਾਂ ਸਾਰੇ ਖਰੀਦ ਲਿਆਂਦੀਆਂ ਸਾਰੀਆਂ ਦੁਕਾਨਾਂ, ਕੋਈ ਛੱਡੀ ਹੈ ਦੁਕਾਨ ਤੇ ਕੋਈ ਚੀਜ਼?
ਕੀ ਖਰੀਦ ਲੈਂਦਾ? ਬਹੁਤ ਕੁਝ ਪਿਆ ਵਾ ਬੀਬੀ, ਸਮਾਨ ਤਾਂ ਬਹੁਤ ਲਿਆਉਣ ਵਾਲਾ ਪਿਆ।
ਤੇ
ਤੂੰ ਦੇ ਪੈਸੇ ਮਾੜੇ ਵੇਖੀਂ, ਹੋਰ ਲੈ ਕੇ ਦਿਨਾਂ ਤੈਨੂੰ ਵਿਖਾਉਣਾ ਮੈਂ।
ਪੈਸੇ ਮੈਂ ਦੇਣੇ ਆ? ਪੈਸੇ ਤੂੰ ਤੂੰ ਮੈਨੂੰ ਦੇ ਸਗੋਂ।
ਹੋਰ ਤੂੰ ਨਹੀਂ ਜਿੰਨੇ ਚਾਹੀਦੇ ਦਸ, ਕਿੰਨੇ ਚਾਹੀਦੇ ਦਸ? ਸਹੀ ਬੋਲ ਸਹੀ ਮੂੰਹੋਂ।
ਦੱਸ ਮੈਂ ਤਾਂ ਅੱਜ ਮੈਂ ਤਾਂ ਡੀਕ ਕਰਦੀ ਸੀ ਬਾਹਰ ਜਾਵੇ ਤਾਂ ਫੇਰ ਹੀ ਇਹਦੇ ਕੋਲ,
ਸਨੋਵਰ ਤਾਂ ਫਲਾ ਦਿੰਦੇ ਹੋਣੇ ਆ।
ਬਾਹਰ ਬੋਲ ਨਹੀਂ ਜਾਣਾ, ਇੱਥੇ ਇੱਥੇ ਇੱਥੇ। ਬਾਹਰ ਵਾਲਾ ਕੋਈ ਲਿਆ, ਕੋਈ ਲਿਹਾਜ਼ ਨਹੀਂ।
ਫੇਰ ਹੀ ਮੈਂ ਮੰਗਾ ਇਹਦੇ ਕੋਲ ਪੈਸੇ, ਫੇਰ ਹੀ ਮੈਂ ਮੰਗਾ ਪੈਸੇ ਇਹਦੇ ਕੋਲ।
ਬਾਹਰ ਬੋਲ ਨਹੀਂ ਜਾਣਾ, ਇੱਥੇ ਇੱਥੇ ਚਾਹੀਦਾ ਜਿਹੜਾ ਇੱਥੇ ਦੱਸ ਜੀ ਚਾਹੀਦੇ ਆ ਤੇ।
ਆਹੋ, ਅਜੇ ਤਾਂ ਆਪਦੇ ਜੋਗੀ ਆ, ਮੇਰੇ ਤੋਂ ਮੰਗਦਾ।
ਹਾਂ,
ਹਾਂ, ਬਾਹਰ ਬੂਰ ਜਾਣ ਨੂੰ ਕੁਛ ਨਹੀਂ ਹੈਗਾ ਗਾ।
ਤੇ ਦੇ ਇੱਥੇ ਦੇ ਫਿਰ ਦੋ ਦੋ ਢਾਈ ਲੱਖ, ਪੰਜ ਤਿੰਨ ਲੱਖ ਦੇ।
ਤੇ ਤੂੰ ਮੰਗੇ ਜਿੰਨੋਂ ਮੰਗੇ ਉਹ ਦੇ ਦੇਣਾ ਨਾ। ਓਹੋ ਉਹ ਇੰਨਾ ਵੀ ਨਹੀਂ, ਨਾ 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 ਨਾ, ਇਹ ਤਾਂ ਅੱਡ ਹੋਣੇ ਗੱਲਾਂ ਬੀਬੀ।
ਪੰਜ ਨਾਲ ਦਸ
ਉਹ ਲੱਖਾਂ 'ਚ ਗੱਲ ਆ ਗਈ
ਹਾਂ ਤੂੰ ਹਾਂ ਖਾਣ ਪੀਣ ਨੂੰ ਮਿਲਿਆ ਕਰਨੇ,
ਪੰਜ ਨਾਲ ਥੋੜਾ ਕੁਛ ਬਣਨਾ। ਤਾਂ ਹੀ ਤਾਂ ਹੀ ਤਾਂ ਮੈਂ ਵੀ ਬਾਹਰ ਜਾਏਗਾ ਤਾਂ ਫੇਰ ਲੱਖਾਂ ਦੇ ਹਿਸਾਬ ਨਾਲ ਪੈਸੇ ਮੰਗਾ ਮੈਂ।
ਸ਼ਾਪਿੰਗ ਤੈਨੂੰ ਹੋ ਜਾਂਦੀ ਆ, ਖਾਣ ਪੀਣ ਮਿਲੀ ਜਾਂਦਾ ਹੋਰ।
ਹਾਂ
ਤੇ ਰੁਪਈਆ ਤੈਨੂੰ ਜਿੱਦਣ ਮੈਂ ਚੱਲਾਂ ਆਸਟ੍ਰੇਲੀਆ, ਰੁਪਈਆ ਤੈਨੂੰ ਪੰਜ ਲੱਖ ਦੇ ਦੇਣਾ।
ਹਾਂ ਚਲੋ।
ਤਾਂ ਤੂੰ ਮੈਨੂੰ ਦੇ ਦੇਣਾ, ਹੱਚ ਭੁਲੇਖਾ ਪੈ ਗਿਆ, ਤੂੰ ਮੈਨੂੰ ਦੇ ਦੇਣਾ ਹੱਚ।
ਮੇਰੀ ਅੱਧੇ ਮੇਰੇ ਕਿਹੜਾ ਲੱਗਦੀ ਆ।
ਮੰਮੀ ਕਹਿੰਦੀ ਚੰਗਾ, ਪਹਿਲਾਂ ਤਾਂ ਮੰਮੀ ਖੁਸ਼ ਬੜਾ ਵੀ ਪੰਜ ਲੱਖ।
ਮੋਦੀ ਨਾਲ ਲੱਗਦੀ, ਮੋਦੀ Sanover Bal ਨਾਲ ਤਾਂ ਲੱਗਦੀ ਆ, ਜੇ ਮੋਦੀ ਨਾਲ ਨਹੀਂ ਲੱਗਦੀ।
ਉਹ ਤਾਂ ਮੈਨੂੰ ਮੈਨੂੰ ਪਤਾ ਵੀ ਪੰਜ ਲੱਖ ਦਾ ਕੋਈ ਕਿੱਥੋਂ ਆਉਣਾ।
ਮੋਦੀ ਮਰਨਾ ਤਾਂ ਜ਼ਮੀਨਾਂ ਖੋਈ ਜਾਂਦਾ ਆਪਣੇ ਸਾਰਿਆਂ ਦੇ, ਤੇ ਤੁਹਾਡੇ ਕਿੱਥੋਂ ਮਿਲਣਾ।
ਹੋਰ ਆ ਬੰਦਾ ਹੀ ਨਹੀਂ ਕੰਮ ਦਾ ਹੈਗਾ ਆਪਣੇ।
ਹੁਣ ਆਂਦੇ ਵੀ ਜਿੰਨੇ ਵੀ ਹਾਈਵੇ ਬਣਨੇ ਆ, ਉਹ ਜਿੱਥੇ ਜ਼ਮੀਨਾਂ ਵੀ ਕਿਸਾਨਾਂ ਦੀਆਂ ਜਾਣੀਆਂ, ਉਹਨਾਂ ਨੂੰ ਪੈਸਾ ਹੀ ਨਹੀਂ ਦੇਣਾ ਕੋਈ।
ਹਾਂ।
ਬਹੁਤ ਗਲਤ ਗੱਲਾਂ ਏ। ਸਮਾਨ ਤਾਂ ਖੋਲਣਾ ਹੁੰਦਾ ਹੀ ਹੈ ਕਦੇ, ਜਿਹੜਾ ਮਰਜ਼ੀ ਆ ਜੇ।
ਹੋਰ ਹੋਰ ਤਾਂ ਵੇਖਣਾ ਤਾਂ ਫਿਰ ਪੈਂਦਾ ਹੀ ਜਦੋਂ ਲਿਆਂਦਾ ਤੇ।
ਹੈਂ, ਵੇਖਣਾ ਪੈਂਦਾ ਲਿਆਂਦਾ ਜੇ।
ਹੋਰ।
ਖਾ ਕੇ ਕਿਵੇਂ ਪਿਆ ਪਾਈਪਾਂ ਜੀਆਂ, ਉਹ ਚੱਕ ਲੈਂਦਾ ਨਜ਼ਾਰੇ ਹੁਣ।
ਹਾਂ।
ਇਹ ਬੇਬੇ ਤੁਹਾਡੇ ਕੰਮ ਦੀ ਨਹੀਂ ਚੀਜ਼, ਇਹ ਮੇਰੇ ਕੰਮ ਦੀ ਆ।
ਮੈਂ ਕਿਹਾ ਤੂੰ ਰੱਖ ਲਾ ਉਹਦੇ ਕੰਮ ਦੀ ਆ।
ਹੈਂ,
ਤੇਰੇ ਕੰਮ ਦੀ ਤੂੰ ਰੱਖ ਲਾ ਫਿਰ।
ਚੈੱਕ ਤਾਂ ਕਰਨਾ ਹੀ ਆ। ਇਹ ਤਾਂ ਨਿੰਬੂ ਨਿਚੋੜਨੀ ਆ। ਗਰਮੀ ਆ ਗਈ, ਨਿੰਬੂ ਨਿਚੋੜ ਨਿਚੋੜ ਪੀਆ ਕਰਾਂਗੇ।
ਨਿੰਬੂ ਨਿਚੋੜ ਆ ਰੱਖੀਆਂ ਹੀ ਡੱਬੇ ਭਰ ਕੇ ਨਿੰਬੂ ਨਿਚੋੜ ਕੇ।
ਨਿੰਬੂ ਰੱਖੇ ਨਾ ਆਪਣੇ?
ਹਾਂ, ਰੱਖੇ ਆ।
ਸਾਰੇ ਰੱਖੇ ਹੋਏ ਆ। ਇਹ ਵੀ ਨਿੰਬੂ ਨਿਚੋੜਨੀ ਆ।
ਦੋ ਕੀ ਕਰਨੇ, ਇੱਕ ਥੋੜੀ।
ਇੱਕ ਮੋਟੇ ਨੂੰ ਲੈ ਲੈਣੀ ਆ, ਗੁੱਗੂ ਨੂੰ ਚਾਹੀਦੀ ਇੱਕ। ਉਹ ਚਾਹ ਲਈ ਟਰੇ ਆ, ਠੀਕ ਆ।
ਚਾਹ ਰੱਖ ਕੇ।
ਇਹ ਮਿਆਉ ਮਿਆਉ ਦਾ ਸਮਾਨ ਆਪਣੀ ਦਾ ਆ, ਰੋਜ਼ ਪਾਈਪਾਂ ਸਵੇਰੇ ਖਵਾਇਆ ਕਰਨੀ, ਠੀਕ ਆ।
ਹਾਂ। ਠੀਕ ਹੈ।
ਲੈ ਲੈ ਚੱਕ। ਇਹ ਵੀ ਐਂ ਵੇਖ ਲਾ, ਇਹ ਬਾਹਰ ਫੋਟੋ ਬਣੀ ਇਹਦੀ।
ਅੱਛਾ।
ਇਹ ਡੀਟੌਕਸ ਵਾਟਰ ਵਾਲਾ ਵਾ। ਇਹ ਆ ਵੀ ਇੱਥੇ ਬਣੀ ਨੀ ਫੋਟੋ। ਇਹ ਆਵੇ ਆ ਬਣੀ ਆ ਐਵੇਂ ਦਾ, ਇਹ ਕੱਚ ਦਾ।
ਹੂੰ।
ਠੀਕ ਆ, ਓਕੇ ਰਿਪੋਰਟ ਆ ਨਾ?
ਠੀਕ ਹੈ, Okay report.
ਤੇ ਇਹਦੇ ਵਿੱਚ ਵੇਖ ਲਾ, ਇਹ ਪੁੱਠਾ ਕਰਤਾ। ਬੀਬੀ ਸਾਡੀ ਐ ਫਰੋਲਾ ਫਰਾਲੀ ਸਾਰੀ ਕਰਕੇ ਫੇਰ ਵੇਖੋ। ਲੈ ਮੈਂ ਟੇਪ ਖੋਲ ਦਿੰਦਾ ਬੀਬੀ, ਇਹ ਟੈਨਸ਼ਨ ਕੋ ਲੈਣੀ ਆ। ਚੱਕ ਗੁਰਮੀਤ ਕੌਰ ਜੀ, ਵੇਖੋ, ਦੋ ਸਲਾਹ ਆਪਦੀ, ਕਿਵੇਂ ਲੱਗੀ ਚੀਜ਼?
ਜਦੋਂ ਸ਼ਹਿਰ ਜਾਣਾ ਹੈ ਉਦੋਂ ਕੁਛ ਨਾ ਕੁਛ ਖਰੀਦ ਕੇ ਲਿਆਉਣਾ, ਖਾਲੀ ਹੱਥੀਂ ਤੇ ਆਉਣਾ ਹੀ ਨਹੀਂ ਨਾ।
ਖਾਲੀ ਹੱਥੀ ਜਮਾਂ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹਾਂ।
ਵਾਹ ਜੀ ਵਾਹ, ਕਿਆ ਓ ਵਾਹ ਜੀ ਵਾਹ, ਕਿਆ ਬਾਤ ਹੈ। ਚੱਕ ਫਿਰ,
ਹਾਂ, ਠੀਕ ਹੈ।
ਠੀਕ ਆ। ਲੈ ਇਹਦੇ 'ਚ ਸਮਾਨ ਹੈਗਾ, ਚੈੱਕ ਕਰ ਤੂੰ ਸਾਰੀਆਂ ਚੀਜ਼ਾਂ। ਇਹ 'ਚ ਤੂੰ ਕੁਝ ਵੀ ਰੱਖ ਸਕਦੀ ਆ ਜੋ ਉਹਦਾ ਦਿਲ ਕਰਿਆ। ਸ਼ੇਰ ਹੋ ਹਾਏ ਖਾ ਨਾ ਜਾਵੇ।
ਹਾਂ, ਹਾਂ, ਠੀਕ।
ਇਹ ਬੋਤਲ ਆ, ਠੀਕ ਆ?
ਬੋਤਲ ਵਧੀਆ
ਬੋਤਲ ਵਧੀਆ
ਵਧੀਆ ਜੇ ਕੱਚ ਦੀ ਆ, ਜੇ ਡਿੱਗ ਕੇ ਟੁੱਟ ਵੀ ਜਾ ਫੇਰ?
ਹੈ। ਨਹੀਂ ਟੁੱਟਣੀ। ਇਹ ਗਲਾਸ ਆ, ਛੇ ਗਲਾਸ ਆ।
ਵਧੀਆ, ਬਹੁਤ ਵਧੀਆ।
ਗਲਾਸ ਦੱਸ ਕਿਵੇਂ ਲੱਗੇ? ਇਹ ਆਏਗਾ ਵਾਸਤੇ ਆ ਪੈਗ ਪੁਗ ਲਾਉਣ ਲਈ।
ਹਾਂ, ਚੀਜ਼ ਕਦੀ ਤੂੰ ਹਾਂ, ਕਦੀ ਚੀਜ਼ ਤੂੰ ਮਾੜੀ ਨਹੀਂ ਲਿਆਂਦੀ, ਵਧੀਆ ਚੀਜ਼ਾਂ ਹੀ ਲਿਆਉਣਾ।
ਬਾਪੂ ਦੇ ਡੈਡੀ ਦੋਸਤ ਆ ਜਾਂਦੇ, ਫਰੈਂਡਸ ਫਰੈਂਡਸ ਬਹੁਤ ਨੇ। ਮੁੰਡਾ ਹੀ ਤੇਰਾ ਵਧੀਆ। ਲੈ ਵੀ ਬੀਬੀ ਕਰਤਾ ਫਿੱਟ। ਹੁਣ ਇਹ ਚ ਡੀਟੌਕਸ ਵਾਟਰ, ਠੀਕ ਆ, ਪਾਣੀ ਪਾ ਕੇ, ਖੰਡੇ ਖੀਰੇ ਟਮਾਟਰ ਪਾ ਕੇ।
ਹਾਂ। ਹਾਂ,
ਗੰਢੇ ਨਹੀਂ ਅੱਜ ਪਾਉਣੇ, ਖੀਰੇ ਖੀਰੇ ਪਾਉਣੇ ਆ।
ਖੀਰੇ, ਸਿਕੰਦਰ, ਕਚੁੰਦਰ, ਕਚੁੰਦਰ ਹੋਇਆ ਸਿਕੰਦਰ ਹੀ ਆਂਦੀ ਹੈ।
ਹੋਰ ਸਿਕੰਦਰ ਨੇ ਚੁਕੰਦਰ, ਸਿਕੰਦਰ, ਬੀਟ ਰੂਟ।
ਹਾਂ, ਬੀਟਰੂਟ, Beetroot, beetroot, Beet mint.
ਹਾਂ, ਕੀ? beet root, mint. ਹਾਂ, ਓਕੇ, ਠੀਕ ਆ।
ਓਕੇ।
ਇਹ ਚ ਪਾ ਕੇ ਪੀਆ ਕਰਨਾ ਇਹਨੇ, ਪਲਾਸਟਿਕ ਦੇ ਭਾਂਡੇ ਨਹੀਂ ਪੀਵੀ ਦਾਗਾ, ਸੋ ਆਪਾਂ ਤਾਂ ਹੀ ਲੈਂਦਾ। ਓਕੇ, ਠੀਕ ਹੈ।
ਕੱਚ ਦਾ ਲੈ ਜਾਂਦਾ ਵਾ।
ਤਾਂ ਵੇਲਾ ਲੀਕ ਲੂਕ ਤਾਂ ਨਹੀਂ ਕਿਸੇ ਪਾਸਿਓਂ? ਪਾਣੀ ਪਾ ਕੇ ਵੇਲੀ ਇਹ ਚ।
ਉਹ ਪਾਣੀ ਪਾਵਾਂਗੇ ਤਾਂ ਪਤਾ ਲੱਗੂ ਲੀਕ ਦਾ।
ਵੇਲਾ ਪਾਣੀ ਪਾ ਕੇ ਇਹ ਚ ਫਿਰ ਧੋ ਦੇ ਕਰੀ, ਨੂੰ ਵਾਸ਼ ਕਰ ਦੇ ਕਰੀ, ਓਕੇ ਰਿਪੋਰਟ ਕਰਾ ਦੇ।
ਨਹੀਂ ਪਹਿਲਾਂ ਤਾਂ ਮੈਂ ਕੋ ਧੋਣ ਲੱਗਾ ਟੁੱਟ ਗਿਆ ਨਾ ਜਿੱਦਣ, ਉਦੋਂ ਤੁਸੀਂ ਗਾਲਾਂ ਕੱਢਣੀ।
ਹਾਂ, ਲੈ ਦੱਸ ਐਵੇਂ ਕਿਵੇਂ ਟੁੱਟ ਜੇ? ਟੁੱਟ ਜੇ, ਇਹ ਚ ਕੀ ਆ?
ਕੋਈ ਨਹੀਂ।